ਸਨੈਚਰਾਂ ਖਿਲਾਫ ਕਾਰਵਾਈ ਕਰਦੇ ਹੋਏ ਕਮਿਸ਼ਨਰੇਟ ਪੁਲਿਸ ਜਲੰਧਰ ਨੇ ਸਨੈਚਿੰਗ ਵਿੱਚ ਸ਼ਾਮਲ ਤਿੰਨ ਵਿਅਕਤੀਆਂ ਦੇ ਸਮੂਹ ਨੂੰ ਸਫਲਤਾਪੂਰਵਕ ਕਾਬੂ ਕੀਤਾ। ਵੇਰਵਾ ਸਾਂਝਾ ਕਰਦੇ ਹੋਏ ਪੁਲਿਸ ਕਮਿਸ਼ਨਰ ਜਲੰਧਰ ਨੇ ਦੱਸਿਆ ਕਿ ਥਾਣਾ ਬਸਤੀ ਬਾਵਾ ਖੇਲ ਦੀ ਇੱਕ ਪੁਲਿਸ ਟੀਮ ਸ਼ਹੀਦ ਬਾਬੂ ਲਾਭ ਸਿੰਘ ਨਗਰ ਦੇ ਖੇਤਰ ਵਿੱਚ ਨਿਯਮਤ ਗਸ਼ਤ ਤੇ ਸੀ ਕਿ ਇਸੇ ਦੌਰਾਨ ਉਹਨਾਂ ਨੂੰ ਤਿੰਨ ਵਿਅਕਤੀ ਪ੍ਰਿਤਪਾਲ ਸਿੰਘ, ਕਿਰਪਾਲ ਸਿੰਘ ਅਤੇ ਰਵੀ, ਸਾਰੇ ਵਾਸੀ ਮਿੱਠੂ ਬਸਤੀ ਦੇ ਹਨ। ਭਰੋਸੇਯੋਗ ਸੂਚਨਾ ਮਿਲੀ ਸੀ ਕਿ ਇਹ ਆਦਤਨ ਸਨੈਚਿੰਗ ਕਰਦੇ ਹਨ। ਇਸ ਦੇ ਆਧਾਰ ਤੇ ਉਹਨਾਂ ਨੂੰ ਕਾਬੂ ਕੀਤਾ ਗਿਆ। Phir achanak news Jalandhar.
Sir, ਕੀ ਹੈ ਪੂਰਾ ਮਾਮਲਾ ਸਰ?
ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਕ੍ਰਾਈਮ ਤੇ ਸਨੈਚਿੰਗ, ਉਸ ਦੇ ਤਹਿਤ ਥਾਣਾ ਬਸਤੀ ਬਾਬਾ ਖੇਲ ਦੀ ਪੁਲਿਸ ਨੇ ਇੱਕ ਜਿਹੜਾ ਤਿੰਨ ਬੰਦਿਆਂ ਦਾ ਜਿਹੜਾ ਗਰੋਹ ਹੈਗਾ ਸਨੈਚਿੰਗ ਕਰਨ ਵਾਲਾ, ਉਹਨਾਂ ਨੂੰ ਅਰੈਸਟ ਕੀਤਾ ਹੈ, ਜਿਨ੍ਹਾਂ ਵੱਲੋਂ ਲੈਦਰ ਕੰਪਲੈਕਸ ਰੋਡ ਤੇ ਇੱਕ ਜੋ ਅ, ਵਿਅਕਤੀ ਨੂੰ ਰੋਕ ਕੇ ਉਹਦੇ ਅ, ਉਹਦੇ ਨਾਲ ਕੁੱਟਮਾਰ ਕਰਕੇ ਉਸ ਤੋਂ ਮੋਬਾਈਲ ਫੋਨ ਸਨੈਚ ਕੀਤਾ ਸੀਗਾ, ਜਿਹਦੇ ਵਿੱਚੋਂ ਤਿੰਨ ਅ, ਦੋਸ਼ੀਆਂ ਨੂੰ ਅਰੈਸਟ ਕਰਕੇ ਉਹਨਾਂ ਖਿਲਾਫ ਮੁਕੱਦਮਾ ਨੰਬਰ ਚੁਹੱਤਰ ਮਿਤੀ ਤਿੰਨ ਚਾਰ ਪੱਚੀ ਅੰਡਰ ਸੈਕਸ਼ਨ ਤਿੰਨ ਜ਼ੀਰੋ ਚਾਰ ਦੋ ਇੱਕ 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 ਬੀ ਐਨ ਐਸ ਜੋ ਅਸੀਂ ਅ, ਥਾਣਾ ਬਸਤੀ ਬਾਬਾ ਖੇਲ ਰਜਿਸਟਰ ਕੀਤਾ। ਦੋਸ਼ੀ ਪ੍ਰਿਤਪਾਲ ਸਿੰਘ ਪੁੱਤਰ ਅਮਰ ਸਿੰਘ, ਕਿਰਪਾਲ ਸਿੰਘ ਪੁੱਤਰ ਪ੍ਰਭਾਵ ਸਿੰਘ, ਇਹ ਦੋਨੋਂ ਅ, ਗੁਰਦੁਆਰਾ ਸਾਹਿਬ ਮਿੱਠੂ ਬਸਤੀ ਦੇ ਰਹਿਣ ਵਾਲੇ ਆ ਅ, ਲਾਗੇ, ਤੇ ਇੱਕ ਰਵੀ ਪੁੱਤਰ ਕੁਲਦੀਪ ਸਿੰਘ ਹੈ, ਇਹ ਨੇੜੇ ਵੱਡੇ ਗੁਰਦੁਆਰੇ ਮਿੱਠੂ ਬਸਤੀ ਦਾ ਰਹਿਣ ਵਾਲਾ ਜੀ। ਜੋ ਇਹਨਾਂ ਪਾਸੋਂ ਜਿਹੜਾ ਸਨੈਚ ਕੀਤਾ ਹੋਇਆ ਮੋਬਾਈਲ ਹੈ, ਇੱਕ ਉਹ ਰਿਕਵਰ ਕੀਤਾ ਗਿਆ। ਜਿਹੜਾ ਦੋਸ਼ੀ ਪ੍ਰਿਤਪਾਲ ਸਿੰਘ ਤੇ ਦੋਸ਼ੀ ਕਿਰਪਾਲ ਸਿੰਘ ਹੈ ਜੀ, ਇਹ ਪਹਿਲਾਂ ਇੱਕ ਮੁਕੱਦਮੇ ਦੇ ਵਿੱਚ ਐਨਡੀਪੀਐਸ ਦਾ ਮੁਕੱਦਮਾ ਸੀਗਾ, ਇਹ ਸਹਿ ਦੋਸ਼ੀ ਨੇ। ਤੇ ਜਿਹੜਾ ਰਵੀ ਅ, ਹੈਗਾ, ਉਸ ਤੇ ਪਹਿਲਾਂ ਵੀ ਇੱਕ ਸਨੈਚਿੰਗ ਦਾ ਪਰਚਾ ਦਰਜ ਹੈ ਜੀ।